ਮੌਸਮ ਚਾਹੇ ਗਰਮੀ ਵਾਲਾ ਆ ਗਿਆ, ਪਰ ਆਪਣੇ ਤਾਂ ਹਜੇ ਠੰਡ ਵਾਲੇ ਕੰਮ ਉਹੀ ਚੱਲੀ ਜਾਂਦੇ ਨੇ ਜੀ, ਕਿਉਂਕਿ ਆਪਣੇ ਇੱਧਰ ਗਰਮੀ ਪੈਂਦੀ ਹੈ ਅਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਕਈ ਜਗ੍ਹਾ ਦੇ ਵਿੱਚ, ਕੰਟਰੀਆਂ ਦੇ ਵਿੱਚ ਹਜੇ ਠੰਡ ਪਈ ਜਾਂਦੀ ਹੈਗੀ ਹੈ। ਅਤੇ ਉਹਨਾਂ ਦੇ ਆਰਡਰ ਆਏ ਪਏ ਅਤੇ ਪੰਜੀਰੀ ਤਿਆਰ ਕਰਨ ਲੱਗੇ ਸੀ ਆਪਾਂ, ਅਤੇ ਮੈਂ ਆਖਿਆ ਚਲੋ ਨਾਲ ਨਾਲ ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰ ਲਈਏ। ਅਤੇ ਆਪਾਂ ਧਰ ਲਈ ਜੀ ਕੜਾਹੀ ਅਤੇ ਹੁਣ ਆਪਾਂ ਕਰਦੇ ਹਾਂ ਇਹ ਪੰਜੀਰੀ ਦਾ ਸਮਾਨ ਤਿਆਰ। ਆਹ ਦੇਖੋ, ਸਾਰੀਆਂ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਆਪਣੀਆਂ ਰਗੜ ਕੇ ਰੱਖੀਆਂ ਪਈਆਂ, ਤੁਹਾਨੂੰ ਪਤਾ ਹੀ ਹੈ, ਹਨਾ। ਵਧੀਆ ਪਿਓਰ ਘਿਓ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ ਜੀ। ਬਿਆਲੀ ਪ੍ਰਕਾਰ ਦੀਆਂ ਜੜੀਆਂ ਬੂਟੀਆਂ ਆਪਾਂ ਇਹਦੇ ਵਿੱਚ ਪਾਉਣੇ ਹੈਗੇ ਆ ਅਤੇ ਸਾਰਾ ਕੁਛ ਤੁਹਾਨੂੰ ਦੱਸਿਆ ਵੀ ਹੋਇਆ। ਅਤੇ ਜੇ ਕਿਸੇ ਭੈਣ ਦੇ ਬੱਚਾ ਨਾ ਹੁੰਦਾ ਹੋਵੇ, ਕਈ ਵਾਰੀ ਦਿੱਕਤ ਹੋ ਜਾਂਦੀ ਹੈ, ਅੰਦਰ ਵੀਕ ਹੋ ਜਾਂਦਾ, ਕਮਜ਼ੋਰ ਹੋ ਜਾਂਦਾ ਜੀ, ਤਾਂ ਉਹਨਾਂ ਨੂੰ ਵੀ ਆਪਾਂ ਬਣਾ ਕੇ ਦਿੰਦੇ ਹਾਂ। ਬਹੁਤ ਅੱਛੇ ਆਪਾਂ ਨੂੰ ਰਿਜ਼ਲਟ ਆਉਂਦੇ ਆ, ਤਾਂ ਹੀ ਮਤਲਬ ਕਿ ਆਪਣੀ ਇਹ ਚੱਲਦੀ ਰਹਿੰਦੀ ਹੈਗੀ ਆ। ਹੁਣ ਆਪਣੇ ਤਾਂ ਗਰਮੀ ਹੋ ਗਈ ਇੱਧਰ, ਮਤਲਬ ਉਹ ਭੈਣਾਂ ਮੰਗਵਾਉਂਦੀਆਂ ਨੇ ਗਰਮੀ ਦੇ ਵਿੱਚ ਜਿਨ੍ਹਾਂ ਨੂੰ ਕੋਈ ਲਕੋਰੀਆ ਹੋ ਗਿਆ, ਲਕੋਰੀਆ ਵਾਲੀ ਵਾਸਤੇ ਅਲੱਗ ਤੋਂ ਬਣਦੀ ਹੈ ਜੀ। ਤਾਕਤ ਵਾਲੀ ਜਿਹੜੀ ਆਪਣੇ ਹੁੰਦੀ ਹੈ, ਮਤਲਬ ਕਿ ਜਿਵੇਂ ਆਪਣੇ ਕਿਸੇ ਭੈਣ ਦੇ ਬੱਚਾ ਨਹੀਂ ਹੈਗਾ, ਉਹਨਾਂ ਦੀ ਅਲੱਗ ਤੋਂ ਬਣਦੀ ਹੈ। ਜੇ ਕਿਸੇ ਵੀਰ ਨੇ ਮੰਗਵਾਉਣੀ ਹੋਵੇ ਤਾਕਤ ਵਾਲੀ ਤਾਂ ਉਹਨਾਂ ਵਾਸਤੇ ਅਲੱਗ ਤੋਂ ਬਣਦੀ ਹੈ। ਜਿਨ੍ਹਾਂ ਨੂੰ ਕਿਸੇ ਨੂੰ ਸ਼ੂਗਰ ਹੈ, ਹੈ ਨਾ, ਮਤਲਬ ਮਿੱਠਾ ਨਹੀਂ ਖਾ ਸਕਦੇ, ਉਹਨਾਂ ਵਾਸਤੇ ਜੀ ਅਲੱਗ ਤੋਂ ਬਣਦੀ ਹੈਗੀ ਹੈ। ਹਰੇਕ ਤਰ੍ਹਾਂ ਦੀ ਆਪਾਂ ਇਹ ਤਿਆਰ ਕਰਦੇ ਹਾਂ, ਮਤਲਬ ਕਿਸੇ ਨੂੰ ਯੂਰੀਆ, ਕਿਸੇ ਨੂੰ ਯੂਰਿਕ ਐਸਿਡ ਹੈ, ਕਿਸੇ ਨੂੰ ਗਠੀਆ ਹੈ ਨਾ, ਕਿਸੇ ਨੂੰ ਕੋਈ ਦਿੱਕਤ ਹੈ, ਸ਼ੂਗਰ ਹੈ, ਤਾਂ ਆਪਾਂ ਮਤਲਬ ਕਿ ਹਰ ਪ੍ਰਕਾਰ ਦੀ ਇਹ ਪੰਜੀਰੀ ਤਿਆਰ ਕਰਕੇ ਆਪਾਂ ਭੇਜਦੇ ਵੀ ਹੈਗੇ ਹਾਂ। ਹੁਣ ਆਪਣੇ ਇਹ ਵਿਦੇਸ਼ਾਂ 'ਚ ਤਾਂ ਬਹੁਤ ਜਾਂਦੀ ਹੈ ਜੀ, ਅਤੇ ਇੱਧਰ ਥੋੜ੍ਹਾ ਜਿਹਾ ਹੁਣ ਮਤਲਬ ਕਿ ਹਲਕੀ ਜਾਂਦੀ ਹੈ, ਇੰਨੀਆਂ ਜੜੀਆਂ ਬੂਟੀਆਂ ਵਾਲੀ ਨਹੀਂ ਜਾਂਦੀ ਜਿਹੜੀ ਆਪਾਂ ਹਲਕੀ ਤਿਆਰ ਕਰਦੇ ਹੈਗੇ, ਜਿਵੇਂ ਲਕੋਰੀਏ ਵਾਲੀਆਂ ਬੀਬੀਆਂ ਭੈਣਾਂ ਹੁੰਦੀਆਂ ਨੇ ਜਾਂ ਕਿਸੇ ਨੂੰ ਪੀ ਸੀ ਓ ਡੀ ਹੋ ਜਾਂਦੀ ਹੈਗੀ ਆ, ਹੈ ਨਾ, ਉਹਨਾਂ ਵਾਸਤੇ ਤਿਆਰ ਹੋ ਕੇ ਜਾਂਦੀ ਹੈ ਜੀ। ਬਹੁਤ ਵਧੀਆ ਫਾਇਦਾ ਕਰਦੀ ਹੈਗੀ ਹੈ ਇਹ। ਵਧੀਆ ਆਪਾਂ ਇਹਦੇ ਵਿੱਚ ਸਾਰੀਆਂ ਚੀਜ਼ਾਂ ਗੂੰਦ ਵਗੈਰਾ ਵਧੀਆ ਆਪਾਂ ਸੇਵੀਆਂ ਗੂੰਦ ਪਾਉਂਦੇ ਹਾਂ ਜੀ। ਜੋੜਾਂ ਦੇ ਦਰਦ ਵਾਸਤੇ ਬਹੁਤ ਚੰਗੀ ਹੈ। ਜਿਨ੍ਹਾਂ ਨੂੰ ਜੋੜਾਂ ਦਾ ਦਰਦ ਰਹਿੰਦਾ ਹੈਗਾ, ਉਹ ਤਾਂ ਹਜੇ ਵੀ ਆਪਣੇ ਕੋਲੋਂ ਮੰਗਵਾਉਂਦੇ ਹੈਗੇ ਨੇ। ਠੀਕ ਹੈ ਜੀ, ਆਪਾਂ ਨੂੰ ਰਿਜ਼ਲਟ ਵੀ ਵਧੀਆ ਆਉਂਦੇ ਆ ਅਤੇ ਮੈਨੂੰ ਮਤਲਬ ਸਾਰੇ ਫੋਨ ਕਰਕੇ ਵੀ ਦੱਸਦੇ ਰਹਿੰਦੇ ਆ ਵੀ ਦੀਦੀ ਅਸੀਂ ਖਾਧੀ ਸੀ, ਸਾਨੂੰ ਬਹੁਤ ਫਰਕ ਹੈ, ਵੀ ਅੱਗੇ ਸਾਨੂੰ ਚੱਲਣ ਫਿਰਨ ਦੇ ਵਿੱਚ ਦਿੱਕਤ ਆਉਂਦੀ ਸੀ। ਅਤੇ ਚਲੋ ਜੀ, ਆਪਾਂ ਹੁਣ ਇਹਨੂੰ ਤਿਆਰ ਕਰਦੇ ਹਾਂ। ਆਪਾਂ ਕੇਰਾਂ ਗੂੰਦ ਭੁੰਨ ਲਈ, ਫਿਰ ਆਪਾਂ ਡਰਾਈ ਫਰੂਟ ਥੋੜ੍ਹੇ ਜਿਹੇ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਣਾ, ਯਾਨੀ ਕਿ ਘਿਓ ਦੇ ਵਿੱਚ ਇਹ ਭੁੱਜ ਜਾਣਗੇ। ਮਤਲਬ ਕਈ ਤਾਂ ਪਹਿਲਾਂ ਭੁੰਨ ਲੈਂਦੇ ਆ ਨਾ, ਆਪਾਂ ਉਵੇਂ ਨਹੀਂ ਬਣਾਉਂਦੇ ਹੈਗੇ। ਅਤੇ ਆਪਾਂ ਦੇਖੋ ਤੁਸੀਂ ਗੂੰਦ ਦੇ ਨਾਲ ਇਹਨਾਂ ਨੂੰ ਭੁੰਨ ਲਿਆ ਜੀ। ਇਹਦੇ ਵਿੱਚ ਹੀ ਆਪਾਂ ਪਾ ਲਏ ਫੁੱਲ ਮਖਾਣੇ ਜਿਹੜੇ ਆਪਾਂ ਰਗੜ ਕੇ ਰੱਖੇ ਹੋਏ ਸੀਗੇ, ਹੈ ਨਾ। ਆਹ ਦੇਖੋ, ਸਾਰਾ ਸਮਾਨ ਆਪਾਂ ਹੁਣ ਇਹਦੇ ਵਿੱਚ ਜਿਹੜੀਆਂ ਆਪਣੀਆਂ ਜੜੀਆਂ ਬੂਟੀਆਂ ਰਗੜੀਆਂ ਵੀਆਂ ਨੇ ਨਾ, ਉਹ ਵੀ ਸਾਰਾ ਕੁਛ ਆਪਾਂ ਇਹਦੇ ਵਿੱਚ ਇਕੱਠਾ ਡੋਂਗੇ ਦੇ ਵਿੱਚ ਕਰ ਰੱਖਿਆ ਹੈਗਾ। ਆਪਾਂ ਉਹ ਸਾਰਾ ਸਮਾਨ ਇਹਦੇ ਵਿੱਚ ਪਾ ਲੈਣਾ ਜੀ। ਆਹ ਦੇਖੋ, ਥੋੜ੍ਹਾ ਜਿਹਾ ਸੇਕ ਲਵਾ ਲਿਆ। ਉਹ ਆਪਾਂ ਠੰਡੀ, ਮਤਲਬ ਜਦੋਂ ਠੰਡਾ ਹੋ ਜਾਂਦਾ ਨਾ, ਬੂਟੀਆਂ ਜੜੀਆਂ ਬੂਟੀਆਂ ਉਦੋਂ ਪੈਂਦੀਆਂ ਨੇ ਜੀ। ਜਿਹੜਾ ਸਮਾਨ ਆਪਾਂ ਪਾਉਣਾ ਹੁੰਦਾ ਨਾ ਦਵਾਈਆਂ ਵਗੈਰਾ, ਉਹ ਠੰਡਾ ਹੋਣ 'ਤੇ ਪਾਉਣੇ। ਜਦੋਂ ਇਹ ਆਪਾਂ ਇਹਦਾ ਗੈਸ ਹੁਣ ਬੰਦ ਕਰ ਰੱਖਿਆ ਜੀ, ਇਹਨੇ ਠੰਡਾ ਹੋ ਜਾਣਾ। ਪਾਉਣਾ ਤਾਂ ਜਾਣੀ ਕਿ ਥੋੜ੍ਹਾ ਜਿਹਾ ਇਹ ਜਿਵੇਂ ਆਪਾਂ ਕਹਿ ਦਈਏ ਗਰਮ ਜਿਹੀ ਹੁੰਦੀ ਆ, ਕਿਉਂਕਿ ਫਿਰ ਦਵਾਈਆਂ ਨੂੰ ਲੋਟ ਨਹੀਂ ਆਉਂਦਾ। ਪਰ ਇਹ ਜ਼ਿਆਦਾ ਗਰਮ 'ਚ ਨਹੀਂ ਪਾਉਣਾ, ਜਿਵੇਂ ਵੀ ਥੱਲੇ ਇਹਦੇ ਚੁੱਲ੍ਹਾ ਜਗੀ ਜਾਂਦਾ ਹੋਵੇ ਅਤੇ ਆਪਾਂ ਉੱਤੇ ਇਹਨੂੰ ਪਾ ਦਈਏ। ਆਹ ਦੇਖੋ ਤੁਸੀਂ, ਆਪਾਂ ਹੁਣ ਇਹ ਜਿਹੜਾ ਸਮਾਨ ਇਕੱਠਾ ਕੀਤਾ ਸੀ, ਰਗੜਿਆ ਸੀਗਾ, ਉਹ ਆਪਾਂ ਸਾਰਾ ਕੁਛ ਇਕੱਠਾ ਕਰਕੇ ਇਹਦੇ ਵਿੱਚ ਪਾ ਦੇਣਾ। ਜਾਣੀ ਕਿ ਥੋੜ੍ਹਾ ਜਿਹਾ ਇਹ ਠੰਡਾ ਹੋ ਗਿਆ ਪਹਿਲਾਂ ਨਾਲੋਂ, ਅਤੇ ਆਪਾਂ ਇਹ ਤਿਆਰ ਕਰਕੇ ਭੈਣ ਦੀ ਪੈਕ ਕਰਕੇ ਭੇਜ ਦੇਣੀ ਹੈਗੀ ਹੈ। ਉਹਨਾਂ ਨੂੰ ਵੀ ਕਾਫੀ ਦਿੱਕਤਾਂ ਸੀ ਅਤੇ ਉਹਨਾਂ ਨੇ ਸਾਰਾ ਕੁਛ ਆਪਾਂ ਨੂੰ ਦੱਸਿਆ। ਉਹਨਾਂ ਦੇ ਪਹਿਲਾਂ ਰਿਸ਼ਤੇਦਾਰੀ 'ਚ ਗਈ ਹੋਈ ਸੀ ਜੀ ਅਤੇ ਉਹਨਾਂ ਨੇ ਖਾਧੀ ਸੀ ਅਤੇ ਫਿਰ ਆਪਾਂ ਨੂੰ ਦੱਸਿਆ। ਅਤੇ ਆਹ ਦੇਖੋ, ਆਪਾਂ ਹੁਣ ਇਹ ਕਰ ਲਿਆ ਜੀ ਤਿਆਰ। ਅਤੇ ਬਾਕੀ ਤੁਸੀਂ ਆਪਣੀ ਵੀਡੀਓ ਨੂੰ ਦੇਖਦੇ ਰਿਹਾ ਕਰੋ, ਆਪਾਂ ਦੱਸਦੇ ਵੀ ਇਹ ਸਾਰਾ ਕੁਝ ਜੀ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਣਾ ਸਾਰਾ ਕੁਝ ਸਮਝਾਇਆ ਹੋਇਆ, ਦੱਸਿਆ ਹੋਇਆ, ਵੀਡੀਓ ਆਪਣੀ ਪਾਈ ਹੋਈ ਹੈ ਜੀ। ਤੁਸੀਂ ਉੱਥੇ ਜਾ ਕੇ ਦਵਾਈਆਂ ਵਗੈਰਾ ਇਹਦੇ ਵਿੱਚ ਜਿਹੜੀਆਂ ਪਾਈਆਂ, ਭਸਮਾਂ ਪਾਈਆਂ ਹੋਈਆਂ ਜੀ, ਤੁਸੀਂ ਲਿਖ ਸਕਦੇ ਹੋ ਅਤੇ ਉਹ ਤੁਸੀਂ ਬਣਾ ਵੀ ਸਕਦੇ ਹੋ। ਅਤੇ ਆਪਣਾ ਜਿਹੜਾ ਕੰਮ ਹੁੰਦਾ ਜੀ, ਆਪਾਂ ਇੱਕ ਵਾਰੀ ਜ਼ਰੂਰ ਵੀਡੀਓ ਦੇ ਵਿੱਚ ਦੱਸਦੇ ਆ, ਕਿਉਂਕਿ ਸਾਰੀਆਂ ਵੀਡੀਓ ਦੇ ਵਿੱਚ ਤਾਂ ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਹੈ, ਬਣਦਾ ਨਹੀਂ ਹੈਗਾ। ਅਤੇ ਇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਵੀ ਇਹ ਤਿਆਰ ਹੋਈ ਜਾਂਦੀਆਂ। ਅਗਰ ਕਿਸੇ ਭੈਣ ਭਰਾ ਨੂੰ ਜ਼ਰੂਰਤ ਹੋਵੇ ਤਾਂ ਉਹ ਸਾਡੇ ਦਿੱਤੇ ਹੋਏ ਨੰਬਰ 'ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਕਿਸੇ ਨੂੰ ਵੀ, ਮੇਰੀ ਭੈਣ ਨੂੰ, ਕਿਸੇ ਨੂੰ ਲਕੋਰੀਆ ਜਾਂ ਕਿਸੇ ਦੇ ਬੱਚਾ ਨਹੀਂ ਹੋ ਰਿਹਾ ਜਾਂ ਕਿਸੇ ਨੂੰ ਕੋਈ ਪੀ ਸੀ ਓ ਡੀ ਦੀ ਦਿੱਕਤ ਹੈਗੀ ਹੈ ਜਾਂ ਮਹੀਨੇ ਦੀ ਮਾਹਵਾਰੀ ਦੀ ਕੋਈ ਦਿੱਕਤ ਆ, ਤਾਂ ਉਹ ਸਾਡੇ ਨਾਲ, ਮੇਰੇ ਨਾਲ ਗੱਲ ਕਰ ਸਕਦਾ ਜੀ। ਮੇਰੇ ਨਾਲ ਗੱਲ ਕਰਨਗੇ, ਮੈਂ ਉਹਨਾਂ ਨੂੰ ਸਾਰਾ ਕੁਝ ਦੱਸ ਦੂੰਗੀ। ਤੁਸੀਂ ਬਣਾ ਵੀ ਸਕਦੇ ਆ। ਲਓ ਜੀ, ਆਪਾਂ ਮਿਸ਼ਰੀ ਰਗੜ ਕੇ ਰੱਖੀ ਸੀ, ਉਹ ਵੀ ਵਿੱਚ ਪਾ ਲਈ ਅਤੇ ਆਪਾਂ ਇਹ ਸਾਰਾ ਕਰ ਲਿਆ ਜੀ ਸਮਾਨ ਤਿਆਰ। ਕਿਸੇ ਨੂੰ ਵੀ ਕੋਈ ਜ਼ਰੂਰਤ ਹੋਵੇ ਨਾ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਤੁਸੀਂ ਘਰੇ ਬੈਠੇ ਮੰਗਵਾ ਵੀ ਸਕਦੇ ਹੋ ਜੀ ਅਤੇ ਤੁਸੀਂ ਇਸ ਤਰ੍ਹਾਂ ਘਰੇ ਬਣਾ ਵੀ ਸਕਦੇ ਹੋ, ਠੀਕ ਹੈ ਜੀ। ਅਤੇ ਚਲੋ ਕਰ ਦਿਓ ਵਧੀਆ ਜੇ ਕਮੈਂਟ, ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ, ਹੈ ਨਾ? ਅਤੇ ਤੁਸੀਂ ਮੈਨੂੰ ਦੱਸਣਾ ਪਲੀਜ਼ ਜ਼ਰੂਰ ਅਤੇ ਆਪਣੇ ਪਿੰਡ ਦਾ ਨਾਮ ਪਤਾ ਜ਼ਰੂਰ ਦੱਸਿਆ ਕਰੋ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ। ਅਤੇ ਤੁਹਾਡੇ ਪਿਆਰ ਸਦਕਾ ਹੀ ਆਪਾਂ ਸਾਰਾ ਕੁਛ ਕਰਦੇ ਰਹਿੰਦੇ ਹਾਂ ਜੀ, ਬਣਾਉਂਦੇ ਰਹਿੰਦੇ ਹਾਂ। ਇਹ ਸਭ ਤੁਹਾਡਾ ਪਿਆਰ ਹੀ ਹੈ ਜੀ। ਆਪਾਂ ਬੰਦਾ ਕਹਿੰਦੇ ਹੁੰਦੇ ਆ ਇਕੱਲਾ ਕੁਛ ਨਹੀਂ ਕਰ ਸਕਦਾ ਹੁੰਦਾ, ਭੈਣ ਭਰਾ ਦਾ ਪਿਆਰ ਹੁੰਦਾ। ਚਲੋ ਠੀਕ ਹੈ ਜੀ।